ਪਾਤਸ਼ਾਹ ਨੇ ਕਿਹਾ, ਲਾਲ ਸਿੰਘਾ, ਆਪਣੀ ਢਾਲ ਨੂੰ ਲੈ ਕੇ ਸ਼ਹੀਦੀ ਬਾਗ ਦੇ ਵਿੱਚ ਚਲਾ ਚੱਲ। ਮੇਰੇ ਸਤਿਗੁਰੂ ਨਾਲ ਪਿਆਰੇ ਭਾਈ ਦਇਆ ਸਿੰਘ ਜੀ ਨੂੰ, ਭਾਈ ਮਾਨ ਸਿੰਘ ਜੀ ਨੂੰ, ਕੁਝ ਕੁ ਸਿੱਖਾਂ ਨੂੰ ਲੈ ਕੇ ਸ਼ਹੀਦੀ ਬਾਗ ਦੇ ਵਿੱਚ ਪਹੁੰਚੇ ਹਨ। ਪਾਤਸ਼ਾਹ ਨੇ ਕਿਹਾ, ਭਾਈ ਲਾਲ ਸਿੰਘ ਜੀ, ਉਹ ਸਾਹਮਣੇ ਉੱਚੇ ਥੜੇ ਦੇ ਉੱਪਰ ਆਪਣੀ ਇਸ ਢਾਲ ਨੂੰ ਰੱਖ ਦਿਓ। ਤੇ ਭਾਈ ਲਾਲ ਸਿੰਘ ਢਾਲ ਲੈ ਕੇ ਉਸ ਥੜੇ ਦੇ ਉੱਪਰ ਆਪ ਚੜ੍ਹ ਕੇ ਖੜ ਗਏ। ਪਾਤਸ਼ਾਹ ਨੇ ਕਿਹਾ, ਲਾਲ ਸਿੰਘ ਜੀ, ਅਸੀਂ ਤੁਹਾਨੂੰ ਥੜੇ ਤੇ ਚੜ੍ਹਨ ਲਈ ਨਹੀਂ ਕਿਹਾ, ਇਕੱਲੀ ਢਾਲ ਨੂੰ ਥੜੇ ਤੇ ਰੱਖਣ ਲਈ ਕਿਹਾ ਹੈ। ਤੇ ਜਿਹੜੇ ਯਕੀਨ ਤੇ ਵਿਸ਼ਵਾਸ ਦੇ ਨਾਲ ਭਾਈ ਲਾਲ ਸਿੰਘ ਜੀ ਨੇ ਸਤਿਗੁਰੂ ਨੂੰ ਜਵਾਬ ਦਿੱਤਾ, ਜਿੱਦਣ ਸਾਡੇ ਉਹ ਮਨ ਦੀ ਅਵਸਥਾ ਬਣ ਗਈ, ਸਾਡਾ ਆਵਾਗੌਣ ਕੱਟਿਆ ਜਾਏਗਾ। ਭਾਈ ਲਾਲ ਸਿੰਘ ਨੇ ਕਿਹਾ, ਪਾਤਸ਼ਾਹ, ਜੇ ਤੁਹਾਡੀ ਪਰਖ ਦੀ ਗੋਲੀ ਮੇਰੀ ਇਸ ਢਾਲ ਦੇ ਵਿੱਚ ਦੀ ਲੰਘ ਗਈ ਤੇ ਫਿਰ ਮੈਂ ਜਿਉਂ ਕੇ ਵੀ ਕੀ ਕਰਨਾ ਹੈ। ਆਪਣੀ ਛਾਤੀ ਦੇ ਨਾਲ ਢਾਲ ਲਾ ਕੇ ਭਾਈ ਲਾਲ ਸਿੰਘ ਜੀ ਖੜ ਗਏ। ਕਲਗੀਆਂ ਵਾਲੇ ਸਤਿਗੁਰੂ ਨੇ ਭਾਈ ਮਾਨ ਸਿੰਘ ਜੀ ਨੂੰ ਕੋਲ ਬੁਲਾਇਆ ਹੈ। ਭਾਈ ਮਾਨ ਸਿੰਘ ਜੀ ਉਹ ਬਾ ਕਮਾਲ ਨਿਸ਼ਾਨਚੀ ਨੇ ਜਿਨ੍ਹਾਂ ਦਾ ਨਿਸ਼ਾਨਾ ਕਦੇ ਉੱਕਿਆ ਨਹੀਂ, ਜਿਹੜੇ ਭੱਜੇ ਜਾਂਦੇ ਸ਼ੇਰ ਦੇ ਮੱਥੇ ਦੀ ਸਿਸ਼ਟ ਲੈ ਕੇ ਫਾਇਰ ਕਰਨ, ਗੋਲੀ ਚਲਾਉਣ ਤੇ ਗੋਲੀ ਸ਼ੇਰ ਦਾ ਮੱਥਾ ਪਾੜ ਜਾਂਦੀ ਹੈ। ਸਾਹਿਬਾਂ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਭਾਈ ਮਾਨ ਸਿੰਘ ਜੀ ਨੂੰ ਇੱਕ ਬੰਦੂਕ, ਇੱਕ ਰਾਈਫਲ ਫੜਾਈ ਹੈ। ਇਤਿਹਾਸਕਾਰਾਂ ਨੇ ਇਸ ਬੰਦੂਕ ਦਾ ਨਾਮ ਘਨਘੋਰ ਬੰਦੂਕ ਲਿਖਿਆ ਹੈ। ਜਿਸ ਤਰ੍ਹਾਂ ਕਲਗੀਆਂ ਵਾਲੇ ਪਾਤਸ਼ਾਹ ਘਨਘੋਰ ਬੰਦੂਕ ਭਾਈ ਮਾਨ ਸਿੰਘ ਜੀ ਨੂੰ ਦੇ ਕੇ ਉਸ ਢਾਲ ਤੇ ਨਿਸ਼ਾਨਾ ਲਾ ਕੇ ਉਸ ਢਾਲ ਨੂੰ ਚਕਨਾਚੂਰ ਕਰਨ ਦੇ ਲਈ ਨਸੀਹਤ ਦਿੰਦੇ ਨੇ, ਹਦਾਇਤ ਕਰਦੇ ਨੇ, ਉਹਨੂੰ ਮੇਰੇ ਸਾਥੀ ਕਾਵਿ ਰੂਪ ਵਿੱਚ ਇਉਂ ਕਹਿੰਦੇ ਆ ਜੀ।
ਪਹਿਲੇ ਨੰਬਰ ਦਾ ਸਿੰਘ ਨਿਸ਼ਾਨਚੀ ਜੋ ਗੁਰਾਂ ਉਸ ਨੂੰ ਰਫਲ ਫੜਾਈ ਐ ਜੀ, ਦੇ ਕੇ ਥਾਪੜਾ ਕੰਡ ਤੇ ਆਪ ਚੋਜੀ ਚੰਗੀ ਤਰ੍ਹਾਂ ਏ ਪੱਕੀ ਪਕਾਈ ਐ ਜੀ।
ਪੈਂਦੇ ਦਾ ਲਾ ਕੇ ਤੇ ਸਿਸਤ ਡਾਢੀ ਗੋਲੀ ਮਾਰ ਤੂੰ ਢਾਲ ਵਿਚਕਾਰ ਸਿੰਘਾ, ਚੂਰ ਚੂਰ ਕਰਦੇ ਉਸ ਦੀ ਢਾਲ ਤਾਈਂ, ਗੋਲੀ ਲੰਘ ਜੇ ਢਾਲ ਚੋਂ ਪਾਰ ਸਿੰਘਾ।
ਮਾਨ ਸਿੰਘ ਉਹ ਪਕੜ ਕੇ ਰਫਲ ਪੱਕੀ ਸਿਸਤ ਢਾਲ ਦੇ ਵਿੱਚ ਟਿਕਾਉਣ ਲੱਗਾ, ਜਦੋਂ ਸਿੰਘ ਨੇ ਲਿਆ ਨਿਸ਼ਾਨ ਸਿੱਧਾ, ਮੂਹਰੇ ਲਾਲ ਸਿੰਘ ਢਾਲ ਨੂੰ ਡਾਹੁਣ ਲੱਗਾ।
ਵਾਹਿਗੁਰੂ ਕਹਿ ਕੇ ਦੱਬ ਘੋੜਾ ਨਿਕਲਿਓ ਤਾਂ ਗਿਆ ਕਿਉਂ ਬਾਰ ਸਿੰਘਾ? ਚੂਰ ਚੂਰ ਕਰਦੇ ਉਸ ਦੀ ਢਾਲ ਤਾਈਂ, ਗੋਲੀ ਲੰਘ ਜੇ ਢਾਲ ਚੋਂ ਪਾਰ ਸਿੰਘਾ।
ਉਹ ਦਿੱਤਾ ਵਾਹਿਗੁਰੂ ਕਹਿ ਕੇ ਦੱਬ ਘੋੜਾ, ਲੱਗਾ ਸਿੰਘ ਦਾ ਠੀਕ ਨਿਸ਼ਾਨ ਨਹੀਂਓ। ਵੇਖ ਵੇਖ ਕੇ ਸੰਗਤ ਹੈਰਾਨ ਰਹਿ ਗਈ, ਲਾਲ ਸਿੰਘ ਦਾ ਟੁੱਟਿਆ ਮਾਣ ਨਹੀਂਓ।
ਹੋ ਤੂੰ ਤਾਂ ਕਦੇ ਨਿਸ਼ਾਨੇ ਓਏ ਉੱਕਿਆ ਨਹੀਂ, ਐਸਾ ਹੋਇਆ ਕਿਉਂ ਬਾਰ ਬਾਰ ਸਿੰਘਾ? ਚੂਰ ਚੂਰ ਕਰਦੇ ਉਸ ਦੀ ਢਾਲ ਤਾਈਂ, ਗੋਲੀ ਲੰਘ ਜੇ ਢਾਲ ਚੋਂ ਪਾਰ ਸਿੰਘਾ।
ਦੂਜੀ ਵਾਰ ਫਿਰ ਸਿੰਘ ਨੇ ਸਿਸਤ ਲੈ ਕੇ ਗੋਲੀ ਛੱਡਤੀ ਸਤ ਕਰਤਾਰ ਕਹਿ ਕੇ। ਦੂਜੀ ਵਾਰ ਵੀ ਢਾਲ ਵਿੱਚ ਵੱਜੀ ਨਾ ਓ, ਸਿੰਘ ਵਹਿ ਗਿਆ ਬਹੁਤ ਸ਼ਰਮਸ਼ਾਰ ਹੋ ਕੇ।
ਬਾਜਾਂ ਵਾਲੇ ਨੇ ਕਿਹਾ ਲਲਕਾਰ ਕੇ ਤੇ ਗੋਲੀ ਆਈ ਉਹ ਸੰਭਲ ਕੇ ਬਾਰ ਸਿੰਘਾ। ਚੂਰ ਚੂਰ ਕਰਦੇ ਉਸ ਦੀ ਢਾਲ ਤਾਈਂ, ਗੋਲੀ ਲੰਘ ਜੇ ਢਾਲ ਚੋਂ ਪਾਰ ਸਿੰਘਾ।
ਚੋਜੀ ਪਾਤਸ਼ਾਹ ਵੇਖਿਆ ਸਿਸਤ ਲੈ ਕੇ, ਨਾਨਕ ਦੇਵ ਜੀ ਸਾਹਮਣੇ ਖੜੇ ਵੇਖੇ। ਪੰਜਾ ਤਾਣ ਕੇ ਮੁਖੋਂ ਸਤਨਾਮ ਕਹਿੰਦੇ, ਮੂਹਰੇ ਸਿੰਘ ਸੀ ਸਾਹਮਣੇ ਖੜੇ ਵੇਖੇ।
ਤੇਰੇ ਸਿਦਕ ਭਰੋਸੇ ਨੂੰ ਭਾਗ ਲੱਗਣ, ਕਵੀ ਗਾਉਣਗੇ ਸੰਗਤਾਂ ਚ ਬਾਰ ਸਿੰਘਾ। ਚੂਰ ਚੂਰ ਕਰਦੇ ਉਸ ਦੀ ਢਾਲ ਤਾਈਂ,
ਗੋਲੀ ਲੰਘ ਜੇ ਢਾਲ ਚੋਂ ਪਾਰ ਸਿੰਘਾ। ਚੂਰ ਚੂਰ ਕਰਦੇ ਉਸ ਦੀ ਢਾਲ ਤਾਈਂ, ਗੋਲੀ ਲੰਘ ਜੇ ਢਾਲ ਚੋਂ ਪਾਰ ਸਿੰਘਾ।
ਕਬੀਰ ਕਸੌਟੀ RAM ਕੀ, ਝੂਠਾ ਟਿਕੈ ਨਾ ਕੋਏ। RAM ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਦੋ ਵਾਰ ਭਾਈ ਮਾਨ ਸਿੰਘ ਜੀ ਨੇ ਨਿਸ਼ਾਨਾ ਖਿੱਚਿਆ, ਪਰ ਨਿਸ਼ਾਨਾ ਉੱਕ ਗਿਆ ਹੈ। ਕਲਗੀਆਂ ਵਾਲਿਆਂ ਨੇ ਕੋਲ ਬੁਲਾ ਕੇ ਪੁੱਛਿਆ, ਭਾਈ ਮਾਨ ਸਿੰਘ ਨੇ ਕਿਹਾ, ਸਤਿਗੁਰੂ, ਜਦੋਂ ਨਿਸ਼ਾਨਾ ਲਾਉਣ ਲੱਗਦਾ ਹਾਂ, 100 ਸੂਰਜਾਂ ਦਾ ਤੇਜ ਪ੍ਰਕਾਸ਼ ਚਾਨਣ ਮੇਰੀਆਂ ਅੱਖਾਂ ਵਿੱਚ ਪੈ ਜਾਂਦਾ ਹੈ। ਬਾਜਾਂ ਵਾਲੇ ਸਤਿਗੁਰੂ ਨੇ ਆਪ ਭਾਈ ਮਾਨ ਸਿੰਘ ਜੀ ਤੋਂ ਬੰਦੂਕ ਨੂੰ ਫੜਿਆ ਹੈ, ਆਪਣਾ ਖੱਬਾ ਚਰਨ ਅੱਗੇ ਵਧਾ ਕੇ ਆਪਣੇ ਸੱਜੇ ਹੱਥ ਦੀ ਪਹਿਲੀ ਉਂਗਲ ਦੇ ਨਾਲ ਵਾਇਰਲ ਨੂੰ ਸਿੱਧਾ ਕਰਕੇ ਨਿਸ਼ਾਨਾ ਲਾਉਣ ਲੱਗੇ ਤੇ ਬੰਦੂਕ ਦੀ ਨਾਲੀ ਨੂੰ ਨੀਵਾਂ ਕਰ ਲਿਆ। ਔਰ ਦੂਸਰੇ ਬੰਨੇ ਭਾਈ ਲਾਲ ਸਿੰਘ ਜੀ ਨੇ ਥੜੇ ਤੋਂ ਛਾਲ ਮਾਰ ਕੇ ਕਿਹਾ, ਸਤਿਗੁਰੂ, ਤੁਸੀਂ ਵਚਨ ਕੀਤਾ ਸੀ ਕਿ ਮੈਂ ਆਪਣੇ ਸਿੱਖ ਤੋਂ ਤੇਰੀ ਢਾਲ ਦੀ ਪਰਖ ਕਰਾਵਾਂਗਾ। ਤੁਸੀਂ ਇਹ ਨਹੀਂ ਸੀ ਕਿਹਾ ਕਿ ਮੈਂ ਖੁਦ ਤੇਰੀ ਢਾਲ ਦੀ ਪਰਖ ਕਰਾਂਗਾ। ਦਤਾਰ ਜੀਓ, ਤੁਸੀਂ ਸਰਬ ਕਲਾ ਸਮਰੱਥ ਹੋ। ਜੇ ਤੁਸੀਂ ਚਾਹੋ ਸੁਮੇਰ ਪਰਬਤ ਦੇ ਸੀਨੇ ਵਿੱਚ ਛੇਕ ਪਾ ਸਕਦੇ ਹੋ, ਤੇ ਫਿਰ ਮੇਰੀ ਢਾਲ ਦੀ ਕੀ ਔਕਾਤ ਹੈ? ਮੇਰੇ ਪਾਤਸ਼ਾਹ ਨੇ ਖੁਸ਼ ਹੋ ਕੇ, ਪ੍ਰਸੰਨ ਹੋ ਕੇ ਸੀਨੇ ਦੇ ਨਾਲ ਲਾ ਕੇ ਕਿਹਾ, ਭਾਈ ਲਾਲ ਸਿੰਘ ਜੀ, ਤੁਹਾਡੀ ਭੇਟਾ ਤੇ ਤੁਹਾਡੀ ਭਾਵਨਾ ਦੋਨੋਂ ਸਵੀਕਾਰ ਨੇ। ਵਾਪਸ ਦੀਵਾਨ ਵਿੱਚ ਆਏ। ਭਾਈ ਦਇਆ ਸਿੰਘ ਨੇ ਪੁੱਛਿਆ, ਸਤਿਗੁਰੂ, ਇਹ ਕੀ ਵਰਤਾਰਾ ਸੀ, ਕੀ ਅਜ਼ਮਤ ਸੀ? ਸਾਹਿਬਾਂ ਨੇ ਕਿਹਾ, ਪਿਆਰੇ ਭਾਈ ਦਇਆ ਸਿੰਘ ਜੀ, ਭਾਵਨਾ ਵਾਲਾ ਹੈ, ਯਕੀਨ ਵਿਸ਼ਵਾਸ ਵਾਲਾ ਹੈ, ਅਰਦਾਸ ਕਰਵਾ ਕੇ ਤੁਰਿਆ ਸੀ। ਜਦੋਂ ਮੈਂ ਨਿਸ਼ਾਨਾ ਲਾਉਣ ਲੱਗਾ, ਉਸ ਢਾਲ ਦੇ ਵਿੱਚੋਂ ਮੈਨੂੰ 9 ਪਾਤਸ਼ਾਹੀਆਂ ਤੇ ਸਿੰਘਾਂ ਸ਼ਹੀਦਾਂ ਦੇ ਦਰਸ਼ਨ ਹੋਏ, ਮੈਂ ਨਿਸ਼ਾਨਾ ਨਹੀਂ ਲਾ ਸਕਿਆ।